ਦੀ ਮੰਗ ਉੱਠੀ ਹੈ। ਸੋ ਇਹ ਉਹਨਾਂ ਦੇ ਪਾਰਟੀ ਦੇ ਅੰਦਰੋਂ ਹੀ ਜਦੋਂ ਫਿਰ ਇਸ ਤਰੀਕੇ ਦੀ ਮੈਜੋਰਟੀ ਦੇ ਵਿੱਚ ਮੰਗ ਉੱਠਣ ਲੱਗ ਗਈ ਤੇ ਉਸ ਤੋਂ ਬਾਅਦ ਫਿਰ ਜੋ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜੋ ਇਹ ਬ੍ਰੈਂਡਾ ਸ਼ੈਨਹਨ, ਜੋ ਨੈਸ਼ਨਲ ਕੋਕਸ ਦੇ ਜੋ ਇਹ ਚੇਅਰ ਨੇ, ਸੋ ਇਹਨਾਂ ਵੱਲੋਂ ਇਹ ਗੱਲ ਸਾਹਮਣੇ ਲਿਆਂਦੀ ਗਈ ਆ ਕਿ ਬੁੱਧਵਾਰ ਵਾਲੇ ਦਿਨ ਜਿਹੜੇ ਐਮਪੀਸ ਨੇ, ਇਹ ਉਹਨਾਂ ਨੂੰ ਇਨਕਰੇਜ ਕੀਤਾ ਜਾ ਰਿਹਾ ਕਿ ਜੋ ਆਨਲਾਈਨ ਵਰਚੁਅਲ ਮੀਟਿੰਗ ਹੈ, ਸੋ ਉਹਦੇ ਵਿੱਚ ਆ ਕੇ ਉਹ ਹਿੱਸਾ ਲੈਣ। ਤੇ ਇਹਦੇ ਵਿੱਚ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਫੇਸ ਵਗੈਰਾ ਸਾਰਾ ਇਹ ਵਿਜ਼ੀਬਲ ਹੋਣਾ ਚਾਹੀਦਾ ਆ ਤੇ ਸ਼ਾਰਟ ਨੋਟਿਸ ਜਿਹੜਾ ਸੀਗਾ ਇਹ ਮੀਟਿੰਗ ਵਾਸਤੇ ਦਿੱਤਾ ਗਿਆ ਸੀਗਾ। ਹੁਣ ਇਸ ਇਹ ਬੁੱਧਵਾਰ ਵਾਲੀ ਮੀਟਿੰਗ ਦੇ ਵਿੱਚ ਵੀ ਇਸ ਤਰੀਕੇ ਦੀਆਂ ਕਿਆਸਰਾਈਆਂ ਨੇ ਕਿ ਇਹ ਮੈਜੋਰਟੀ ਆਫ ਐਮਪੀਸ ਵੱਲੋਂ ਇਸ ਤਰੀਕੇ ਦੀ ਮੰਗ ਕੀਤੀ ਜਾ ਸਕਦੀ ਹੈ। ਦੇਖੋ ਕਿ ਜੋ ਇਹ ਲਿਬਰਲ ਪਾਰਟੀ ਦਾ ਜੋ ਇਹ ਆਪਣਾ ਇਹ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਇਹਨਾਂ ਨੂੰ ਇਹ ਜਬਰੀ ਤਾਂ ਇਹ ਨਹੀਂ ਲਾਇਆ ਜਾ ਸਕਦਾ, ਪਰ ਇਸ ਤਰੀਕੇ ਦੀ ਮੰਗ ਕੀਤੀ ਜਾ ਸਕਦੀ ਹੈ ਕਿ ਉਹ ਸਟੈਪ ਡਾਊਨ ਹੋ ਜਾਣ। ਪਰ ਇਸ ਤੋਂ ਬਾਅਦ ਜੋ ਹੁਣ ਇਹ ਵੱਡੀਆਂ ਅਖਬਾਰਾਂ ਨੇ ਕੈਨੇਡਾ ਦੀਆਂ, ਜਿਹਦੇ ਵਿੱਚ ਇਹ ਗਲੋਬ ਐਂਡ ਮੇਲ ਦਾ ਨਾਮ ਵੀ ਆਉਂਦਾ ਆ, ਇਹ ਟੋਰਾਂਟੋ ਸਟਾਰ ਦਾ ਨਾਮ ਵੀ ਆਉਂਦਾ, ਸੋ ਉਹਨਾਂ ਦੇ ਹਵਾਲੇ ਦੇ ਨਾਲ ਵੀ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਇਸ ਬੁੱਧਵਾਰ ਵਾਲੀ ਮੀਟਿੰਗ ਤੋਂ ਪਹਿਲਾਂ ਇਹ ਜਸਟਿਨ ਟਰੂਡੋ ਸਾਹਿਬ ਰਿਜ਼ਾਈਨ ਕਰ ਸਕਦੇ ਨੇ ਤੇ ਜ਼ਿਆਦਾ ਸੰਭਾਵਨਾ ਇਹੀ ਆ ਕਿ ਅੱਜ ਸੋਮਵਾਰ ਵਾਲੇ ਦਿਨ ਉਹਨਾਂ ਵੱਲੋਂ ਇਸ ਤਰੀਕੇ ਦੀ ਅਨਾਉਂਸਮੈਂਟ ਹੋ ਸਕਦੀ ਹੈ। ਸੋ ਅਗਰ ਜਸਟਿਨ ਟਰੂਡੋ ਸਾਹਿਬ ਇਹ ਰਿਜ਼ਾਈਨ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਾਰਟੀ ਦੇ ਅੰਦਰੋਂ ਇਸ ਤਰੀਕੇ ਦੀਆਂ ਜਿਹੜੀਆਂ ਆਵਾਜ਼ਾਂ ਉੱਠ ਰਹੀਆਂ ਨੇ, ਫਿਰ ਉਸ ਤੋਂ ਬਾਅਦ ਫਿਰ ਕੋਈ ਵੀ ਐਂਟਰੀਮ ਲੀਡਰ ਜਿਹੜਾ ਆ ਪਾਰਟੀ ਦੀ ਇਹ ਕੋਕਸ ਉਸ ਨੂੰ ਚੁਣ ਸਕਦੀ ਹੈ। ਤੇ ਉਸ ਤੋਂ ਬਾਅਦ ਫਿਰ ਇਹ 27 ਦਿਨਾਂ ਦੇ ਵਿੱਚ ਹੁੰਦਾ ਆ ਕਿ ਮੀਟਿੰਗ ਕਾਲ ਕਰਨੀ ਹੁੰਦੀ ਹੈ। ਸੋ ਨਵੇਂ ਜੋ ਇਹ ਪਾਰਟੀ ਪ੍ਰਧਾਨ ਦੀ ਕਿਸ ਤਰੀਕੇ ਨਾਲ ਚੋਣ ਹੋਣੀ ਹੈ, ਜੋ ਰੂਲ ਰੈਗੂਲੇਸ਼ਨਸ ਬਣਾਉਣੇ ਹੁੰਦੇ ਨੇ, ਸੋ ਉਸ ਬਾਬਤ ਫਿਰ ਇਹ ਮੀਟਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ
ਪਾਰਟੀ ਪ੍ਰਧਾਨ ਦੀ ਕਿਸ ਤਰੀਕੇ ਨਾਲ ਚੋਣ ਹੋਣੀ ਹੈ, ਜੋ ਰੂਲ ਰੈਗੂਲੇਸ਼ਨ ਸੋ ਉਸ ਬਾਬਤ ਫਿਰ
ਇਹਦੇ ਵਿੱਚ ਇਹ ਹੈ ਕਿ ਹੁਣ ਮੀਟਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਇਹ ਨਵਾਂ ਆਗੂ ਜਿਹੜਾ ਆ ਉਹ ਚੁਣਿਆ ਜਾਵੇਗਾ। ਸੋ ਇਹਦੇ ਵਿੱਚ ਇਹ ਹੈ ਕਿ ਹੁਣ ਜਸਟਿਨ ਟਰੂਡੋ ਸਾਹਿਬ ਦੇ ਉੱਪਰ ਬਹੁਤ ਕੁਝ ਨਿਰਭਰ ਕਰਦਾ ਕਿ ਵਾਕਿਆ ਹੀ ਜੋ ਇਹ ਮੀਡੀਆ 'ਚ ਖਬਰਾਂ ਆ ਰਹੀਆਂ ਨੇ ਕਿ ਉਸ ਮੁਤਾਬਕ ਹੀ ਉਹ ਰਿਜ਼ਾਈਨ ਕਰਦੇ ਨੇ, ਜਾਂ ਫਿਰ ਉਹ ਜਦੋਂ ਤੱਕ ਇਲੈਕਸ਼ਨ ਦਾ ਟਾਈਮ ਨਹੀਂ ਹੁੰਦਾ ਜਾਂ ਜਦੋਂ ਤੱਕ ਉਹਨਾਂ ਦੀ ਸਰਕਾਰ ਜਿਹੜੀ ਆ ਉਹ ਨਹੀਂ ਡਿੱਗਦੀ, ਤਾਂ ਉਦੋਂ ਤੱਕ ਉਹ ਪੀਐਮ ਜਿਹੜੇ ਆ ਤੇ ਨਾਲ ਜਿਹੜੇ ਪਾਰਟੀ ਦੇ ਜਿਹੜੇ ਆ ਇਹ ਪ੍ਰਧਾਨ ਹੈ, ਦੋਵੇਂ ਬਣੇ ਰਹਿਣ, ਤੇ ਇਹ ਉਹਨਾਂ ਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰਦਾ। ਪਰ ਜਿਸ ਤਰੀਕੇ ਦੀਆਂ ਮੈਂ ਦੱਸਿਆ ਇਹ ਮੀਡੀਆ ਦੇ ਵਿੱਚ ਇਹ ਕਨਸੋਆਂ ਨੇ, ਸੋ ਉਹਨਾਂ ਵੱਲੋਂ ਅੱਜ ਇਸ ਤਰੀਕੇ ਦੀ ਕੋਈ ਅਨਾਉਂਸਮੈਂਟ ਹੋ ਸਕਦੀ ਹੈ। ਬਾਕੀ ਹੁਣ ਉਹਨਾਂ ਨੇ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਡੀਲ ਕਰਨਾ, ਸੋ ਬਹੁਤ ਕੁਝ ਉਹਨਾਂ ਦੇ ਉੱਪਰ ਵੀ ਹੈ। ਤਾਂ ਇਹਦੇ ਨਾਲ ਜੇਕਰ ਅਸੀਂ ਇਹ ਵਿਰੋਧੀ ਪਾਰਟੀ ਦੀ ਵੀ ਗੱਲ ਕਰੀਏ, ਸੋ ਉਹ ਪਹਿਲਾਂ ਹੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਰ ਚੁੱਕੇ ਨੇ ਕਿ ਨਾਨ ਕੌਨਫੀਡੈਂਸ ਮੋਸ਼ਨ ਇਹ ਜੋ ਪਬਲਿਕ ਅਕਾਊਂਟ ਕਮੇਟੀ ਦੀ ਮੀਟਿੰਗ ਹੋਣੀ ਹੈ ਤੇ ਉਹਦੇ ਵਿੱਚ ਉਹਨਾਂ ਵੱਲੋਂ ਰੱਖਿਆ ਜਾਣਾ। ਸੋ ਜਿਹਦੇ ਤੇ ਉਹ ਆਸ ਰੱਖ ਰਹੇ ਨੇ ਕਿ ਜਦੋਂ ਦੁਬਾਰਾ ਹਾਊਸ ਆਫ ਕਾਮਨ ਦੀ ਜਿਹੜੀ ਆ ਇਹ ਦੁਬਾਰਾ ਜਿਹੜੀ ਆ ਇਹ ਮੀਟਿੰਗ ਸਟਾਰਟ ਹੋਣਗੀਆਂ ਤੇ ਉਹਦੇ ਤੱਕ ਫਿਰ ਜਨਵਰੀ 30 ਤੱਕ ਉਹਨਾਂ ਨੂੰ ਉਮੀਦ ਹੈ ਕਿ ਇਸ ਮਤੇ ਦੇ ਉੱਪਰ ਦੁਬਾਰਾ ਨਾਨ ਕੌਨਫੀਡੈਂਸ ਵਾਲੇ ਤੇ VOTING ਹੋ ਜਾਊਗੀ। ਸੋ ਉਹ ਸਰਕਾਰ ਨੂੰ ਸੁੱਟਣ ਵਾਸਤੇ ਕਾਹਲੇ ਨੇ, ਪਾਰਟੀ ਦੇ ਅੰਦਰੋਂ ਦਬਾਅ ਇਸ ਤਰੀਕੇ ਦਾ ਬਣਿਆ ਹੋਇਆ। ਇਹ ਬੁੱਧਵਾਰ ਵਾਲੇ ਦਿਨ ਜਿਹੜੀ ਆ ਵਰਚੁਅਲ ਮੀਟਿੰਗ ਕਾਕਸ ਦੀ ਰੱਖੀ ਹੋਈ ਹੈ, ਉਹਦੇ ਵਿੱਚ ਵੀ ਇਸ ਤਰੀਕੇ ਦੀ ਸੰਭਾਵਨਾਵਾਂ ਨੇ। ਸੋ ਸਾਰਾ ਕੁਝ ਲੱਗ ਰਿਹਾ ਕਿ ਜਸਟਿਨ ਟਰੂਡੋ ਸਾਹਿਬ ਦੇ ਹੱਕ ਦੇ ਵਿੱਚ ਨਹੀਂ ਆ। ਹੁਣ ਉਹ ਇਹ ਪਾਰਲੀਮੈਂਟ ਨੂੰ ਪ੍ਰੋਰੋਗ ਕਰਦੇ ਨੇ, ਪਾਉਸ ਕਰਦੇ ਨੇ। ਸੋ ਜਾਣੀ ਕਿ ਪਾਰਲੀਮੈਂਟ ਦੀ ਮੀਟਿੰਗ ਨਾ ਕਰਵਾ ਕੇ ਓਨਾ ਚਿਰ ਕੰਮ ਜਿਹੜਾ ਆ ਇਸ ਤਰੀਕੇ ਦਾ ਚਲਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ ਕਿ ਹੋਰ ਥੋੜ੍ਹਾ ਸਮਾਂ ਜਿਹੜਾ ਆ ਡਿਲੇ ਕਰ ਦਿੱਤਾ ਜਾਵੇ, ਕਿਉਂਕਿ ਇਹਦੇ ਵਿੱਚ ਜੇਕਰ ਆਪਾਂ ਜਸਟਿਨ ਟਰੂਡੋ ਸਾਹਿਬ ਦੀ ਗੱਲ ਕਰੀਏ, ਸੋ ਉਹਨਾਂ ਨੇ ਐਕਸ ਤੇ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ 2025 ਦੇ ਵਿੱਚ ਅਸੀਂ ਜੋ ਚਾਈਲਡ ਕੇਅਰ ਕਾਸਟ ਹੈ, ਸੋ ਉਹਨੂੰ ਕਹਿੰਦੇ ਵੀ ਘਟਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ। ਕਹਿੰਦੇ ਵੀ ਅਸੀਂ ਆਲਰੇਡੀ ਇਹ ਮਿਲੀਅਨ ਤੋਂ ਜ਼ਿਆਦਾ ਬੱਚਿਆਂ ਦੀ ਕਹਿੰਦੇ ਵੀ ਇਸ ਤਰੀਕੇ ਨਾਲ ਹੈਲਪ ਕਰ ਚੁੱਕੇ ਹਾਂ ਤੇ 2025 ਦੇ ਵਿੱਚ ਵੀ ਆਪਣਾ ਇਹ ਕੰਮ ਜਾਰੀ ਰੱਖਾਂਗੇ। ਤੇ ਅੱਜ ਇਹ ਵੀ ਪਤਾ ਲੱਗਾ ਆ ਕਿ ਜੋ ਕੈਨੇਡਾ ਯੂਐਸ ਰਿਲੇਸ਼ਨ ਦੇ ਉੱਪਰ ਜੋ ਵਰਚੁਅਲ ਕੈਬਨਿਟ ਮੀਟਿੰਗ ਹੋਣੀ ਹੈ, ਸੋ ਉਹਦੇ ਵਿੱਚ ਵੀ ਜਸਟਿਨ ਟਰੂਡੋ ਸਾਹਿਬ ਨੇ ਪਾਰਟਿਸਿਪੇਟ ਕਰਨਾ ਆ। ਸੋ ਓਵਰਆਲ ਇਹ ਜੇਕਰ ਇਹ ਜਿਵੇਂ ਉਹ ਕਹਿ ਰਹੇ ਨੇ ਕਿ 2025 ਦੇ ਵਿੱਚ ਵੀ ਅਸੀਂ ਉਹ ਆਪਣੇ ਕੰਮ ਜਾਰੀ ਰੱਖਾਂਗੇ, ਇਹਨਾਂ ਦੀ ਲੇਟੈਸਟ ਐਕਸ ਦੇ ਉੱਪਰ ਪੋਸਟ ਆਈ ਹੈ। ਸੋ ਦੂਜੇ ਪਾਸੇ ਮੀਡੀਆ ਇਸ ਤਰੀਕੇ ਦੀਆਂ ਵੀ ਸੰਭਾਵਨਾਵਾਂ ਦੇ ਰਿਹਾ ਵੀ ਉਹ ਰਿਜ਼ਾਈਨ ਕਰਨਗੇ। ਸੋ ਸਾਰਾ ਕੁਝ ਜਿਵੇਂ ਜਿਵੇਂ ਦਿਨ ਅੱਗੇ ਗੁਜ਼ਰੇਗਾ, ਜਿਵੇਂ ਸਮਾਂ ਅੱਗੇ ਗੁਜ਼ਰੇਗਾ, ਬਹੁਤ ਸਾਰੀਆਂ ਸਥਿਤੀਆਂ ਨੂੰ ਫਿਰ ਉਹ ਸਪਸ਼ਟ ਆਪ ਹੀ ਕਰ ਦੇਵੇਗਾ।
ਜੀ, ਸੋ ਨਾਲੇ ਆਪਾਂ ਖਬਰ ਕਰਾਂਗੇ ਪ੍ਰਧਾਨ ਸਾਹਿਬ। ਸੋ ਆਪਾਂ ਨੂੰ ਪਤਾ ਹੈ ਪੀਅਰ ਪੋਲੀਵਰ ਹੁਣ ਵੀ ਸੁੱਟਣ ਦੇ ਲਈ ਤਿਆਰ ਹੈ, ਆਪਣੀਆਂ ਤਰਜੀਹਾਂ ਵੀ ਦੇਈ ਜਾ ਰਹੇ ਨੇ। ਹਾਂਜੀ ਜੀ ਪ੍ਰਧਾਨ ਸਾਹਿਬ।
ਦੇਖੋ, ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਜਿਵੇਂ ਅਸੀਂ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰਦੇ ਹਾਂ, ਸੋ ਤਾਂ ਇਹ ਲੰਮੇ ਸਮੇਂ ਤੋਂ ਇਸ ਪਾਸੇ ਨੂੰ ਲੱਗੇ ਹੋਏ ਨੇ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਸਰਕਾਰ ਨੂੰ ਜਿਹੜਾ ਆ ਇਹੋ ਸੁੱਟਿਆ ਜਾਵੇ। ਪਹਿਲਾਂ ਵੀ ਉਹਨਾਂ ਵੱਲੋਂ ਨਾਨ ਕੌਨਫੀਡੈਂਸ ਮੋਸ਼ਨ ਇਸ ਤਰੀਕੇ ਦੇ ਲਿਆਂਦੇ ਗਏ ਨੇ। ਉਹ ਨਾਨ ਕੌਨਫੀਡੈਂਸ ਮੋਸ਼ਨ ਦੇ ਵਿੱਚ ਕੀ ਸੀਗਾ ਕਿ ਇਹ ਜਗਮੀਤ ਸਿੰਘ ਹੋਣੀ ਜਿਹੜੇ ਸੀਗੇ, ਉਹ ਉਹਦੇ ਵਿੱਚ ਸਰਕਾਰ ਦਾ ਸਾਥ ਨਹੀਂ ਦਿੰਦੇ ਸੀਗੇ ਤੇ ਇਸ ਕਰਕੇ ਉਹ ਨਾਨ ਕੌਨਫੀਡੈਂਸ ਮੋਸ਼ਨ ਪਾਸ ਨਹੀਂ ਹੁੰਦੇ ਸੀਗੇ। ਤੇ ਇਹ ਜੇਕਰ ਹੁਣ ਦੇਖੀਏ ਤਾਂ ਹੁਣ ਤਾਂ ਜਗਮੀਤ ਸਿੰਘ ਉਹਨਾਂ ਨੇ ਵੀ ਖੁੱਲ੍ਹ ਕੇ ਗੱਲ ਕਰ ਦਿੱਤੀ ਹੈ ਕਿ ਅਸੀਂ ਖੁਦ ਵੀ ਸਰਕਾਰ ਸੁੱਟਣ ਵਾਸਤੇ ਕਾਹਲੇ ਹਾਂ। ਸੋ ਜਦੋਂ ਵੀ ਹਾਊਸ ਆਫ ਕਾਮਨ the meeting ਦੁਬਾਰਾ ਹੋਵੇਗੀ, ਸੋ ਸਾਨੂੰ ਜਦੋਂ ਵੀ ਮੌਕਾ ਅਰਲੀ ਐਸ ਪੋਸੀਬਲ ਮਿਲੇਗਾ ਤਾਂ ਅਸੀਂ ਉਹਦੇ ਵਿੱਚ ਸਰਕਾਰ ਨੂੰ ਸੁੱਟਾਂਗੇ। ਹੁਣ ਜਗਮੀਤ ਸਿੰਘ ਹੋਣਾਂ ਵੱਲੋਂ ਵੀ ਇਸ ਤਰੀਕੇ ਦੀਆਂ ਸਟੇਟਮੈਂਟਾਂ ਇਹ ਪਿਛਲੇ ਸਮੇਂ ਦੌਰਾਨ ਆਈਆਂ ਨੇ। ਸੋ ਇਹਦੇ ਵਿੱਚ ਇੱਕ ਇਹ ਇੰਟਰਵਿਊ ਕਾਫੀ ਚਰਚਾ ਦੇ ਵਿੱਚ ਰਹੀ ਹੈ, ਜੋ ਕਿ ਜਾਰਡਨ ਪੀਟਰਸਨ ਦੇ ਨਾਲ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਉਹਨਾਂ ਵੱਲੋਂ ਕੀਤੀ ਗਈ ਹੈ, ਕਿਉਂਕਿ ਜਾਰਡਨ ਜਿਹੜੇ ਪੀਟਰਸਨ ਹੈ ਉਹ ਵੱਡੀ ਮੀਡੀਆ ਪਰਸਨੈਲਿਟੀ ਨੇ, ਇਹ ਸਾਈਕੋਲੋਜਿਸਟ ਨੇ, ਨਾਲ ਮੀਡੀਆ ਪਰਸਨੈਲਿਟੀ ਨੇ। ਸੋ ਇਹਨਾਂ ਦੀ ਮੀਟਿੰਗ ਜੋ ਇਹ ਸ਼ੁੱਕਰਵਾਰ ਵਾਲੇ ਦਿਨ ਜਿਹੜੀ ਇਹ ਇੰਟਰਵਿਊ ਇਹਨਾਂ ਦੀ ਹੋਈ ਹੈ, ਜੋ ਰਿਲੀਜ਼ ਹੋਈ ਹੈ, ਸੋ ਇਹਦੇ ਵਿੱਚ ਇੱਕ ਤਾਂ ਬਹੁਤ ਲੰਬੀ ਇੰਟਰਵਿਊ ਹੈ, ਕਾਫੀ ਮੁੱਦਿਆਂ ਦੇ ਉੱਪਰ ਇਹਨਾਂ ਨੇ ਚਰਚਾ ਕੀਤੀ। ਦੂਜੀ ਇਸ ਇੰਟਰਵਿਊ ਦੇ ਬਾਰੇ ਇਹ ਵੀ ਹੈ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕਾਂ ਵੱਲੋਂ ਇਸ ਇੰਟਰਵਿਊ ਨੂੰ ਦੇਖਿਆ ਗਿਆ, ਕੈਨੇਡਾ, ਅਮਰੀਕਾ, ਹੋਰ ਬਹੁਤ ਜਗ੍ਹਾ ਤੇ ਇਸ ਇੰਟਰਵਿਊ ਨੂੰ ਦੇਖਿਆ ਗਿਆ। ਸੋ ਇਹਦੇ ਵਿੱਚ ਇੱਕ ਇਹ ਵੀ ਗੱਲ ਉਹਨਾਂ ਤੋਂ ਪੁੱਛੀ ਗਈ ਆ ਕਿ ਇਹ ਮੰਨ ਲਓ ਕਿ ਹੁਣ ਜਸਟਿਨ ਟਰੂਡੋ ਸਾਹਿਬ ਇਹ ਰਿਜ਼ਾਈਨ ਕਰ ਦਿੰਦੇ ਨੇ ਪਾਰਟੀ ਲੀਡਰ ਵਜੋਂ, ਫਿਰ ਕੁਝ ਸਮਾਂ ਵੀ ਚਾਹੀਦਾ ਆ ਲਿਬਰਲ ਪਾਰਟੀ ਨੂੰ ਆਪਣਾ ਨਵਾਂ ਲੀਡਰ ਚੁਣਨ ਵਾਸਤੇ। ਸੋ ਇਸ ਬਾਬਤ ਵੀ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਸੀਗਾ ਕਿ ਤੁਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੁਝ ਸਮਾਂ ਇਹ ਲਿਬਰਲ ਪਾਰਟੀ ਨੂੰ ਦੇਣਾ ਚਾਹੁੰਦੇ ਹੋ ਕਿ ਆਪਣਾ ਲੀਡਰ ਚੁਣ ਲਏ, ਉਸ ਤੋਂ ਬਾਅਦ ਫਿਰ ਉਹ ਇਲੈਕਸ਼ਨ ਦੇ ਵਿੱਚ ਜਾਣ। ਸੋ ਇਹਦੇ ਵਿੱਚ ਵੀ ਉਹਨਾਂ ਨੇ ਸਾਫ਼ ਤੇ ਸਪਸ਼ਟ ਤੌਰ ਤੇ ਗੱਲ ਕਹੀ ਸੀ, ਕਹਿੰਦੇ ਵੀ ਕੈਨੇਡੀਅਨ ਕੋਲ ਇੰਨਾ ਕਹਿੰਦੇ ਸਮਾਂ ਨਹੀਂ ਹੈ ਵੀ ਹੋਰ ਇਹ ਲਿਬਰਲ ਪਾਰਟੀ ਨੂੰ ਇਸ ਢੰਗ ਨਾਲ ਬਰਦਾਸ਼ਤ ਕਰਨ। ਸੋ ਕਹਿੰਦੇ ਵੀ ਇਹ ਜਿਹੜਾ ਇਹਨਾਂ ਦਾ ਪਾਰਟੀ ਦੇ ਮਸਲੇ ਆ ਉਹ ਆਪਣੇ ਆਪ ਕਹਿੰਦੇ ਨਜਿੱਠਣ, ਕਹਿੰਦੇ ਵੀ ਸਾਡੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਅਸੀਂ ਹੋਰ ਜਿਹੜਾ ਆ ਇਸ ਮਾਮਲੇ ਨੂੰ ਡਿਲੇ ਕਰੀਏ। ਸੋ ਭਾਵ ਇਹ ਆ ਕਿ ਉਹ ਇੰਨਾ ਸਮਾਂ ਲਿਬਰਲ ਪਾਰਟੀ ਨੂੰ ਨਹੀਂ ਦੇਣਗੇ ਕਿ ਆਪਣਾ ਨਵਾਂ ਲੀਡਰ ਚੁਣਨ, ਇਲੈਕਸ਼ਨ ਵਾਸਤੇ ਤਿਆਰ ਹੋਣ। ਸੋ ਉਹ ਉਹਨਾਂ ਨੇ ਇਸ ਇੰਟਰਵਿਊ ਦੇ ਵਿੱਚ ਵੀ ਕਲੀਅਰ ਕੀਤਾ ਆ ਕਿ ਜਦੋਂ ਵੀ ਇਹਨਾਂ ਨੂੰ ਐਸੀ ਸੂਨ ਮੌਕਾ ਮਿਲੇਗਾ ਤੇ ਉਹਦੇ ਵਿੱਚ ਉਹ ਇਸ ਫੈਸਲੇ ਨੂੰ ਲੈਣਗੇ। ਤੇ ਨਾਲ ਉਹਨਾਂ ਤੋਂ ਇਹ ਵੀ ਸਵਾਲ ਪੁੱਛੇ ਸੀਗੇ ਕਿ ਕੈਨੇਡਾ ਦੇ ਵਿੱਚ ਜਿਸ ਢੰਗ ਦੇ ਨਾਲ ਘਰਾਂ ਦੀ ਮਾਰਕੀਟ ਨੂੰ ਲੈ ਕੇ ਜੋ ਸਮੱਸਿਆਵਾਂ ਨੇ, ਸੋ ਉਹਨਾਂ ਨੇ ਦੱਸਿਆ ਕਿ ਕੈਨੇਡਾ ਦੇ ਵਿੱਚ ਕਹਿੰਦੇ ਵੀ ਜਗ੍ਹਾ ਬਹੁਤ ਹੈ, ਜ਼ਮੀਨ ਦੀ ਕਮੀ ਨਹੀਂ ਹੈ। ਸੋ ਇਹਨਾਂ ਨੂੰ ਘਰਾਂ ਦੀ ਸਮੱਸਿਆ ਨੂੰ ਉਹਨਾਂ ਨੇ ਇੰਟਾਇਰਲੀ ਪੋਲੀਟੀਕਲ ਸਮੱਸਿਆ ਦੱਸਿਆ ਸੀਗਾ। ਤੇ ਨਾਲ ਇੱਕ ਗੱਲ ਪਿੰਦਰ ਜੀ, ਉਹਨਾਂ ਨੇ ਇਹ ਵੀ ਇਸ ਇੰਟਰਵਿਊ 'ਚ ਕਹੀ ਸੀਗੀ ਕਿ ਜਿਹੜੀ ਰੇਸਿਜ਼ਮ ਹੈ ਉਹ ਕਹਿੰਦੇ ਵੀ ਕੈਨੇਡਾ ਦੇ ਵਿੱਚ ਕਦੀ ਰੇਸਿਜ਼ਮ ਨਹੀਂ ਰਹੀ ਹੈ, ਵੀ ਕੈਨੇਡਾ ਦੇ ਵਿੱਚ ਇਹ ਚੀਜ਼ਾਂ ਬਾਹਰੋਂ ਆਈਆਂ ਨੇ, ਬਾਹਰੋਂ ਰੇਸਿਜ਼ਮ ਜਿਹੜੀ ਆ ਕੈਨੇਡਾ ਦੇ ਵਿੱਚ ਆਈ ਹੈ। ਸੋ ਕੈਨੇਡਾ ਕਦੀ ਵੀ ਰੇਸਿਸਟ ਮੁਲਕ ਨਹੀਂ ਰਿਹਾ। ਇਸ ਤਰੀਕੇ ਦੀਆਂ ਗੱਲਾਂ ਬਾਤਾਂ ਦੇ ਨਾਲ ਉਹਨਾਂ ਨੇ ਜੋ ਲੋਕ ਦੂਜੇ ਮੁਲਕਾਂ ਤੋਂ ਕੈਨੇਡਾ ਦੇ ਵਿੱਚ ਆਉਂਦੇ ਨੇ, ਕਿਉਂਕਿ ਦੁਨੀਆ ਭਰ ਚੋਂ ਲੋਕ ਕੈਨੇਡਾ ਦੇ ਵਿੱਚ ਆਏ ਨੇ ਤੇ ਇੱਥੇ ਆ ਕੇ ਕੈਨੇਡਾ ਨੂੰ ਬਣਾਇਆ, ਸੋ ਉਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਕਿਹਾ ਆ ਕਿ ਉਹ ਆਪਣੀਆਂ ਜਿਹੜੀਆਂ ਜਿੰਨੀਆਂ ਵੀ ਉਹਨਾਂ ਦੀ ਕਹਿੰਦੇ ਸਮੱਸਿਆਵਾਂ ਨੇ, ਆਪਣੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਕਹਿੰਦੇ ਨਾਲ ਨਾ ਲੈ ਕੇ ਆਉਣ, ਆਪਣੀ ਸਮੱਸਿਆਵਾਂ ਨੂੰ, ਆਪਣੇ ਮੁਲਕ ਦੀਆਂ ਸਮੱਸਿਆਵਾਂ ਨੂੰ ਕਹਿੰਦੇ ਪਿੱਛੇ ਛੱਡ ਕੇ ਕੈਨੇਡਾ ਦੇ ਵਿੱਚ ਆਉਣ। ਕਿਉਂਕਿ ਅਸੀਂ ਦੇਖਦੇ ਹਾਂ ਵੀ ਇੱਥੇ ਆ ਕੇ ਇਹ ਬਹੁਤ ਸਾਰੇ ਪ੍ਰੋਟੈਸਟ ਹੁੰਦੇ ਨੇ, ਇਹ ਬਹੁਤ ਸਾਰੀਆਂ ਜਥੇਬੰਦੀਆਂ ਫਿਰ ਉਹ ਪਿਛਲੇ ਬੈਕ ਹੋਮ ਮੁਲਕਾਂ 'ਚ ਜੋ ਕੁਛ ਹੁੰਦਾ ਉਹਨੂੰ ਲੈ ਕੇ ਕੈਨੇਡਾ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਉੱਪਰ ਵੀ ਵੱਖ-ਵੱਖ ਤਰੀਕੇ ਦੇ ਦਬਾਅ ਪਾਉਂਦੀਆਂ ਨੇ। ਸੋ ਉਹ ਇੱਥੇ ਹੁਣ ਕਹਿ ਰਹੇ ਨੇ ਕਿ ਦੂਜੇ ਮੁਲਕਾਂ ਦੀਆਂ ਸਮੱਸਿਆਵਾਂ ਨੂੰ ਕੈਨੇਡਾ ਦੇ ਵਿੱਚ ਨਾ ਲਿਆਂਦਾ ਜਾਵੇ। ਪਰ ਦੂਜੇ ਪਾਸੇ ਇਹ ਵੀ ਹੈ ਕਿ ਉਹਨਾਂ ਦੇ ਖੁਦ ਦੇ ਉੱਪਰ ਵੀ ਇਸ ਤਰੀਕੇ ਦੇ ਦੋਸ਼ ਲੱਗਦੇ ਨੇ ਕਿ ਉਹਨਾਂ ਦੀ ਲੀਡਰਸ਼ਿਪ ਦੇ ਸਮੇਂ ਸੋ ਭਾਰਤ ਵੱਲੋਂ ਉਹਨਾਂ ਨੂੰ ਸਹਿਯੋਗ ਕੀਤਾ ਗਿਆ ਸੀ, ਭਾਰਤ ਦਾ ਸਾਥ ਉਹਨਾਂ ਨੂੰ ਮਿਲਿਆ ਆ, ਪਰ ਉਹ ਆਪ ਹੁਣ ਇਸ ਇੰਟਰਵਿਊ 'ਚ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ ਤੇ ਨਾਲ ਉਹ ਇਹ ਵੀ ਕਹਿ ਰਹੇ ਨੇ ਕਿ ਇਹ ਜਿਸ ਤਰੀਕੇ ਨਾਲ ਇਕਨੋਮੀ ਨੂੰ ਅੱਗੇ ਵਧਾਉਣ ਦੀ ਗੱਲ ਹੈ, ਇਹ 'ਚ ਬਿਊਰੋਕ੍ਰੇਸੀ ਦੀ ਨੂੰ ਘੱਟ ਕਰਨ ਦੀ ਗੱਲ ਹੈ ਕਿ ਜੋ ਇਹ ਜਿੰਨੇ ਵੀ ਬਾਬੂਸ਼ਾਹੀ ਹੁੰਦੀ ਹੈ, ਸੋ ਇਹਨਾਂ ਦਾ ਘੱਟ ਤੋਂ ਘੱਟ ਦਖਲ ਜਿਹੜਾ ਆ ਇਹ ਜਿਹੜੇ ਇਕਨੋਮੀ ਚਲਾਉਣ ਨੂੰ ਜਿਹੜੇ ਖਰਚ ਹੁੰਦੇ ਨੇ ਉਹਨਾਂ ਦੇ ਵਿੱਚ ਹੋਣਾ ਚਾਹੀਦਾ। ਨਾਲ ਉਹਨਾਂ ਨੇ ਵੀ ਕਿਹਾ ਕਿ ਉਹ ਆਪਣੀਆਂ ਜਿਹੜੀਆਂ ਪਾਲਿਸੀਆਂ ਨੇ ਸੋ ਉਹਨੂੰ ਖੱਬੇ ਸੱਜੇ ਲਿਜਾਣ ਦੀ ਜਗ੍ਹਾ ਸੋ ਜੋ ਉਹ ਚੀਜ਼ਾਂ ਨੂੰ ਲੈ ਕੇ ਚੱਲੇ ਨੇ ਉਹਨਾਂ ਚੀਜ਼ਾਂ ਦੇ ਉੱਪਰ ਹੀ ਜਿਹੜਾ ਆ ਕਨਸੈਂਟਰੇਟ ਕਰਨਗੇ। ਸੋ ਇਹ ਨਹੀਂ ਆ ਵੀ ਕਦੀ ਇੱਕ ਪਾਸੇ ਨੂੰ ਝੁਕ ਗਏ, ਕਦੀ ਦੂਜੇ ਪਾਸੇ ਨੂੰ ਝੁਕ ਗਏ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਇੰਟਰਵਿਊ 'ਚ ਆਈਆਂ ਨੇ ਤੇ ਨਾਲ ਪ੍ਰਮੁੱਖ ਤੌਰ ਤੇ ਜਿਹੜੀ ਮੈਂ ਗੱਲ ਦੱਸੀ ਹੈ, ਉਹਨਾਂ ਨੇ ਕਿਹਾ ਵੀ ਅਸੀਂ ਇਲੈਕਸ਼ਨ ਕਰਾਉਣ ਵਾਸਤੇ ਕੈਨੇਡਾ 'ਚ ਕਾਹਲੇ ਆ, ਤਾਂ ਉਹ ਵੀ ਇਸ ਮਾਮਲੇ 'ਚ ਲਿਬਰਲ ਪਾਰਟੀ ਨੂੰ ਇਹ ਬਹੁਤਾ ਸਮਾਂ ਨਹੀਂ ਦੇਣਾ ਚਾਹੁੰਦੇ।
ਜੀ ਬਦਰਾਣਾ ਸਾਹਿਬ, ਪਹਿਲੀਆਂ ਦੋ ਖਬਰਾਂ ਦੇ ਵਿੱਚ ਇੱਕ ਤਾਂ ਜਸਟਿਨ ਟਰੂਡੋ ਉਹਨਾਂ ਦੀ ਪਾਰਟੀ ਦੀ, ਉਹਨਾਂ ਦੇ ਅਸਤੀਫੇ ਦੀ ਗੱਲਬਾਤ ਚੱਲ ਰਹੀ ਹੈ ਤੇ ਦੂਸਰੀ ਖਬਰ ਦੇ ਵਿੱਚ ਨਾਲ ਦੀ ਨਾਲ ਵਿਰੋਧੀ ਧਿਰ ਹੈ, ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਵਰ, ਉਹਨਾਂ ਨੇ ਆਪਣੀਆਂ ਤਰਜੀਹਾਂ ਦਿੱਤੀਆਂ ਨੇ। ਉਹਦੇ ਵਿੱਚ ਬਾਹਰੋਂ ਆਉਣ ਵਾਲੇ ਜਿਹੜੇ ਇਮੀਗ੍ਰੈਂਟਸ, ਉਹਨਾਂ ਬਾਰੇ ਵੀ ਉਹਨਾਂ ਨੇ ਬੜੀਆਂ ਚੀਜ਼ਾਂ ਕਹੀਆਂ ਨੇ। ਤੇ ਪ੍ਰੈਂਟ ਸਾਹਿਬ, ਜਸਟ ਇੱਕ ਮਿੰਟ ਲਈ ਬਸ ਹੋਲਡ ਕਰ ਲਿਓ, ਸਾਡੇ ਸਪਾਂਸਰ ਸਾਡੇ ਨਾਲ ਨੇ। ਤਮਰ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਭੁਪਿੰਦਰ ਜੀ, ਤੁਹਾਨੂੰ ਅਤੇ ਰੇਡੀਓ ਅਸੀਸ ਨਾਲ ਜੁੜ ਚੁੱਕੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਭੁਪਿੰਦਰ ਜੀ, ਪਹਿਲਾਂ ਤਾਂ ਮੈਂ ਰੇਡੀਓ ਅਸੀਸ ਦੇ ਸਰੋਤਿਆਂ ਦਾ ਧੰਨਵਾਦ ਕਰਾਂਗਾ ਕਿ ਜਿਹੜੀਆਂ ਵੀ ਅਸੀਂ ਪ੍ਰਾਪਰਟੀਆਂ ਐਡਵਰਟਾਈਜ਼ ਕਰਦੇ ਆ, ਉਹ ਸਾਨੂੰ ਭਰਵਾਂ ਹੁੰਗਾਰਾ ਦਿੰਦੇ ਆ। ਇਸ ਲਈ ਮੈਂ ਤੁਹਾਡਾ ਤੇ ਇਸ ਪਲੇਟਫਾਰਮ ਅਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ ਜੀ
ਭੁਪਿੰਦਰ ਜੀ, ਸਾਨੂੰ ਬ੍ਰੈਂਟਫੋਰਡ ਦੇ ਵਿੱਚ ਡੀਟੈਚ ਘਰ ਚਾਹੀਦਾ ਏ। ਸਾਡੇ ਕੋਲ ਕੁਆਲੀਫਾਈਡ ਬਾਇਰ ਮੌਜੂਦ ਹੈ। ਅਰਾਊਂਡ 8 ਲੱਖ ਡਾਲਰ ਦੀ ਰੇਂਜ ਦੇ ਵਿੱਚ, ਭਾਵੇਂ 6 ਤੋਂ 15 ਸਾਲ ਪੁਰਾਣਾ ਘਰ ਹੀ ਹੋਵੇ, ਸਾਨੂੰ ਡੀਟੈਚ ਘਰ ਚਾਹੀਦਾ ਏ। ਤੇ ਅਗਰ ਕੋਈ ਸਰੋਤਾ ਆਪਣੀ ਪ੍ਰਾਪਰਟੀ ਵੇਚਣਾ ਚਾਹੁੰਦਾ ਹੈ ਉੱਥੇ, ਤਾਂ ਸਾਡੇ ਨਾਲ ਉਹ ਲਿਸਟ ਕਰੇ, ਅਸੀਂ within record period of time 'ਚ ਉਹ ਪ੍ਰਾਪਰਟੀ ਵੇਚ ਦਾਂਗੇ। ਦੂਸਰਾ, ਸਾਨੂੰ ਇੱਕ ਹੋਰ ਐਂਡ ਯੂਨਿਟ ਟਾਊਨ ਹਾਊਸ ਚਾਹੀਦਾ ਏ ਵੁੱਡ ਸਟਾਕ ਦੇ ਵਿੱਚ। ਜੇ ਕਿ ਕੋਈ ਐਂਡ ਯੂਨਿਟ ਟਾਊਨ ਹਾਊਸ ਆਪਣਾ ਵੁੱਡ ਸਟਾਕ ਦੇ ਵਿੱਚ ਵੇਚਣਾ ਚਾਹੁੰਦਾ, ਜਿਹੜੇ ਕਿ 2120 ਸਕੁਅਰ ਫੀਟ ਦਾ ਹੀ ਆ, ਅਸੀਂ ਉਹ ਜਲਦੀ ਤੋਂ ਜਲਦੀ ਵੇਚ ਦੇਵਾਂਗੇ। ਸਾਡੇ ਕੋਲ ਕੁਆਲੀਫਾਈਡ ਬਾਇਰ ਉੱਥੇ ਮੌਜੂਦ ਹੈ, IT ਦਾ ਬਾਇਰ ਹੈ, ਮਾਰਗੇਜ ਉਹਨਾਂ ਦੀ ਅਪਰੂਵ ਹੋ ਚੁੱਕੀ ਆ। ਤੇ ਐਂਡ ਯੂਨਿਟ ਟਾਊਨ ਹਾਊਸ ਚਾਹੀਦਾ ਜਿਹੜਾ 2120 ਸਕੁਅਰ ਫੀਟ ਦਾ ਜਾਂ 2200 ਸਕੁਅਰ ਫੀਟ ਦੇ ਅਰਾਊਂਡ ਵੀ ਉੱਥੇ ਕੁਝ ਟਾਊਨ ਹਾਊਸ ਹੈਗੇ ਆ। ਤੇ ਤੀਜੀ ਪ੍ਰਾਪਰਟੀ ਸਾਨੂੰ ਚਾਹੀਦੀ ਹੈ ਥੇਮਸਫੋਰਡ ਦੇ ਵਿੱਚ। ਥੇਮਸਫੋਰਡ ਦੇ ਵਿੱਚ ਹੁਣੇ ਹੀ ਬਿਲਡਰ ਨੇ ਟਾਊਨ ਹਾਊਸ ਬਣਾਏ ਆ ਰੀਕ੍ਰੀਏਸ਼ਨ ਸੈਂਟਰ ਦੇ ਸਾਹਮਣੇ। ਆਪਣੀ ਕਮਿਊਨਿਟੀ ਨੇ ਉੱਥੇ ਬਹੁਤ ਇਨਵੈਸਟਮੈਂਟ ਕੀਤੀ ਆ। ਤੇ ਅਗਰ ਕੋਈ ਸਰੋਤਾ ਉੱਥੇ ਵੀ ਆਪਣਾ ਟਾਊਨ ਹਾਊਸ ਵੇਚਣਾ ਚਾਹੁੰਦਾ ਹੈ, ਜਿਹੜੇ ਕਿ ਅਰਾਊਂਡ 5.25 ਲੱਖ ਦੀ ਰੇਂਜ 'ਚ ਉੱਥੇ ਹੁਣ 5 ਲੱਖ ਦੀ ਰੇਂਜ 'ਚ ਵਿਕਿਆ, ਅਸੀਂ 5 ਤੋਂ 5.25 ਲੱਖ ਦੀ ਰੇਂਜ ਵਿੱਚ ਤੁਹਾਡੀ
ਨੰਬਰ ਬੋਲ ਦਿਓ ਜੀ।
4379731919 ਜੀ, 437 973 1919। ਟਾਈਮ ਦੇਣ ਲਈ ਬਹੁਤ ਬਹੁਤ
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। ਪ੍ਰੈਣ ਸਾਹਿਬ, ਵਧਦੇ ਆਪਾਂ ਅਗਲੀ ਖਬਰ ਦੇ ਵੱਲ ਤੇ ਰਾਣਾ ਸਾਹਿਬ, ਕੋਈ ਮਾਮਲਾ ਹੈ ਕਿਊਬਿਕ ਦੇ ਵਿੱਚ ਆਇਆ, Measles ਦੇ ਚਾਰ ਨਵੇਂ ਮਾਮਲੇ ਸਾਹਮਣੇ ਆਏ ਨੇ ਜੀ।
ਪਿੰਦਰ ਜੀ, ਇਸ ਦੇ ਨਾਲ ਅਸੀਂ ਇਹ ਅਮਰੀਕਾ ਤੋਂ ਜੋ ਖਬਰ ਹੈ ਕਿ ਦੇਖੋ ਅੱਜ 6 ਜਨਵਰੀ ਹੈ ਅੱਜ, ਤੇ ਅੱਜ ਜੋ ਇਲੈਕਸ਼ਨਸ ਪਿੱਛੇ ਹੋਈਆਂ ਨੇ, ਜਿਹੜੀ ਟਰੰਪ ਸਾਹਿਬ ਜਿੱਤੇ ਨੇ, ਤੇ ਉਸ ਇਲੈਕਸ਼ਨ ਦੇ ਰਿਜ਼ਲਟ ਨੂੰ ਅੱਜ ਸਰਟੀਫਾਈਡ ਕਾਂਗਰਸ ਵੱਲੋਂ ਕੀਤਾ ਜਾਣਾ। ਕਿ ਸਾਨੂੰ ਇਹ ਵੀ ਪਤਾ ਕਿ ਜੋ ਪਿਛਲੀ ਵਾਰ ਜਦੋਂ ਡੋਨਲਡ ਟਰੰਪ ਸਾਹਿਬ ਹਾਰੇ ਸੀਗੇ ਤਾਂ 6 ਜਨਵਰੀ ਨੂੰ ਕੀ ਕੁਛ ਉੱਥੇ ਹੋਇਆ ਸੀ ਯੂਐਸ ਕੈਪੀਟਲ ਦੇ ਵਿੱਚ, ਤੁਹਾਨੂੰ ਵੀ ਪਤਾ ਕਿ ਕਿਸ ਢੰਗ ਨਾਲ ਦੰਗੇ ਫਸਾਦ ਹੋਏ, ਇਲੈਕਸ਼ਨ ਰਿਜ਼ਲਟ ਨੂੰ ਜਿਹੜਾ ਆ ਇਹ ਬਦਲਣ ਦੀ ਕੋਸ਼ਿਸ਼ਾਂ ਹੋਈਆਂ ਸੀ। ਪਰ ਅੱਜ ਉਸ ਤਰੀਕੇ ਦੀਆਂ ਗੱਲਾਂ ਬਾਤਾਂ ਨਹੀਂ ਹੋਣਗੀਆਂ, ਸਾਰਾ ਕੁਝ ਪੀਸਫੁਲੀ ਹੋ ਜਾਵੇਗਾ, ਇਸ ਤਰੀਕੇ ਦੀ ਉਮੀਦ ਹੈ। ਸੋ ਯੂਐਸ ਕਾਂਗਰਸ ਅੱਜ ਇਹ ਜੋ ਰਿਜ਼ਲਟ ਆਏ ਨੇ, ਸੋ ਉਹਨਾਂ ਨੂੰ ਸਰਟੀਫਾਈ ਵੀ ਕਰੇਗੀ। ਨਾਲ ਜੇਕਰ ਅਸੀਂ ਕੁਬੈਕ ਦੀ ਗੱਲ ਕਰੀਏ, ਸੋ ਕੁਬੈਕ ਦੇ ਵਿੱਚ Measles ਦੇ ਚਾਰ ਨਵੇਂ ਮਾਮਲੇ ਸਾਹਮਣੇ ਆਏ, ਕਿਉਂਕਿ ਇਹ ਫਲੂ ਨਾਲ ਰਿਲੇਟਡ ਹੀ ਇਹ ਸਾਰੀ ਇਹ ਸਮੱਸਿਆ ਹੁੰਦੀ ਹੈ। ਸੋ ਇਹ ਮਾਮਲੇ ਪਹਿਲਾਂ ਵੀ ਉੱਥੇ ਇਸ ਤਰੀਕੇ ਦੀਆਂ ਸ਼ੰਕਾਵਾਂ ਸਨ ਕਿ ਇਹ ਮਾਮਲੇ ਆਉਣ ਵਾਲੇ ਸਮੇਂ ਦੌਰਾਨ ਵੱਧ ਸਕਦੇ ਨੇ। ਸੋ ਕੁਬੈਕ ਹੈਲਥ ਡਿਪਾਰਟਮੈਂਟ ਦੇ ਵਿੱਚ ਜੋ ਮੈਰੀ ਪੀਅਰ ਨੇ, ਸੋ ਉਹਨਾਂ ਨੇ ਇਸ ਚੀਜ਼ ਨੂੰ ਕਨਫਰਮ ਕੀਤਾ ਕਿ ਚਾਰ ਕੇਸਿਸ ਹੁਣ ਤੱਕ ਜਿਹੜੇ ਨੇ ਇਹ ਸਾਹਮਣੇ ਆ ਚੁੱਕੇ ਨੇ ਤੇ ਇਹ ਆਉਣ ਵਾਲੇ ਸਮੇਂ ਦੌਰਾਨ ਹੋਰ ਵੀ ਮਾਮਲੇ ਜਿਹੜੇ ਸਾਹਮਣੇ ਆ ਸਕਦੇ। ਸੋ ਜਿਹੜੇ ਲੋਕਾਂ ਨੇ ਕੁਬੈਕ ਦੇ ਵਿੱਚ ਇਹ ਸਫ਼ਰ ਕੀਤਾ ਜਾਂ ਆਲੇ ਦੁਆਲੇ ਖੇਤਰਾਂ ਦੇ ਵਿੱਚ ਘੁੰਮੇ ਫਿਰੇ ਨੇ, ਸੋ ਉਹਨਾਂ ਨੂੰ ਖਾਸ ਤੌਰ ਤੇ ਇਹ ਇਹਤਿਆਤ ਜਿਹੜਾ ਰੱਖਣ ਦੀ ਗੱਲਾਂ ਬਾਤਾਂ ਕੀਤੀ ਜਾ ਰਹੀ, ਕਿਉਂਕਿ ਇਹ ਜਿਵੇਂ ਫਲੂ ਨਾਲ ਰਿਲੇਟਡ ਇਹ ਮਾਮਲੇ ਹੁੰਦੇ ਨੇ ਤੇ ਇਹ ਇਸ ਢੰਗ ਨਾਲ ਇੱਕ ਬੰਦੇ ਤੋਂ ਦੂਜੇ ਬੰਦੇ ਤੱਕ ਇਹ ਜਾ ਸਕਦੇ ਨੇ। ਤੇ ਇਹਦੇ ਨਾਲ ਪਿੰਦਰ ਜੀ, ਗੱਲ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਹੁਣਾਂ ਦੀ ਕਰੀਏ, ਕਿਉਂਕਿ ਇਹਨਾਂ ਵੱਲੋਂ ਇਹ ਵੀਕਐਂਡ ਤੇ ਜਿਸ ਤਰੀਕੇ ਦੀ ਅਨਾਉਂਸਮੈਂਟ ਸਾਹਮਣੇ ਆਈਆਂ ਸੀ, ਖਾਸ ਤੌਰ ਤੇ ਜੋ ਇਹ ਫੈਮਿਲੀ ਕਲਾਸ ਜੋ ਇਮੀਗ੍ਰੇਸ਼ਨ ਹੁੰਦੀ ਹੈ, ਸੋ ਜਿਹਦੇ ਵਿੱਚ ਮਾਂ ਪਿਓ ਨੇ, ਦਾਦਾ ਦਾਦੀ, ਨਾਨਾ ਨਾਨੀ, ਸੋ ਉਹਨਾਂ ਨੂੰ ਪੱਕਿਆ ਤੌਰ ਤੇ ਕੈਨੇਡਾ ਦੇ ਵਿੱਚ ਬੁਲਾਉਣ ਦੀਆਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕਿਉਂਕਿ ਇਹਨਾਂ ਨੇ ਹੁਣ ਕਿਹਾ ਕਿ 2025 ਦੇ ਵਿੱਚ ਅਸੀਂ ਇਹ ਨਵੇਂ ਜੋ ਮਾਮਲੇ ਨੇ, ਇਹਦੇ ਨਵੀਆਂ ਜੋ ਐਪਲੀਕੇਸ਼ਨਸ ਨੇ, ਸੋ ਉਹਨਾਂ ਨੂੰ ਅਸੀਂ ਐਕਸੈਪਟ ਨਹੀਂ ਕਰਨਾ। ਜੋ ਆਲਰੇਡੀ ਜੋ ਪਹਿਲਾਂ ਜੋ ਐਪਲੀਕੇਸ਼ਨਸ ਅਸੀਂ ਲਈਆਂ ਹੋਈਆਂ ਨੇ, ਸੋ ਉਹਨਾਂ ਦੇ ਉੱਪਰ ਹੀ ਕੰਮ ਕਰਨਾ ਆ। ਸੋ ਇਹਦੇ ਵਿੱਚ ਇਹ ਆ ਕਿ ਪਹਿਲਾਂ ਵੀ ਕਾਫੀ ਬੈਕਲੌਗ ਲੱਗਾ ਹੋਇਆ, ਸੋ ਬੈਕਲੌਗ ਇਹ ਸਰਕਾਰ ਜਿਹੜਾ ਆ ਉਹਨਾਂ ਤੋਂ ਦੂਰ ਨਹੀਂ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਵੀ ਪਹਿਲਾਂ ਜਿਵੇਂ ਲੋਟਰੀ ਸਿਸਟਮ ਰਾਹੀਂ ਇਹ ਬੰਦਿਆਂ ਨੂੰ ਸਿਲੈਕਟ ਕਰਦੇ ਸੀ, ਸੋ ਉਹਦੇ ਵਿੱਚ ਕਈਆਂ ਦੀ ਵਾਰੀ ਆ ਜਾਂਦੀ ਸੀ, ਕਈਆਂ ਦੀ ਵਾਰੀ ਆਉਂਦੀ ਨਹੀਂ ਸੀਗੀ। ਸੋ ਹੁਣ ਇਹ ਕਹਿ ਰਹੇ ਨੇ ਵੀ ਅਸੀਂ ਉਹਨਾਂ 'ਚ ਪਹਿਲਾਂ ਹੀ ਜਿਹੜੀਆਂ ਲਈਆਂ ਹੋਈਆਂ ਐਪਲੀਕੇਸ਼ਨ ਦੇ ਉੱਪਰ ਹੀ ਤਰਜੀਹ ਦੇਵਾਂਗੇ ਤੇ ਅੰਟਿਲ ਜਿਹੜੇ ਨਵੇਂ ਨੋਟਿਸ ਤੱਕ ਅਸੀਂ ਨਵੀਆਂ ਐਪਲੀਕੇਸ਼ਨਸ ਨੂੰ ਨਹੀਂ ਲੈਣਾ। ਤੇ ਇਹਦੇ ਨਾਲ ਪਿੰਦਰ ਜੀ, ਜੇਕਰ ਗੱਲ ਕਰੀਏ ਵੀ ਕੁਝ ਜਿਹੜੀਆਂ ਲੋਕਲ ਖਬਰਾਂ ਦੀ, ਤਾਂ ਇਹਦੇ ਵਿੱਚ ਇੱਕ ਤੇ ਪਿੰਦਰ ਜੀ ਗੱਲ ਆ ਰਹੀ ਹੈ ਵੀ ਇੱਕ 21 ਸਾਲਾਂ ਦਾ ਬਰੈਂਪਟਨ ਦਾ ਡਰਾਈਵਰ ਹੈ, ਸੋ ਉਹਨੂੰ ਕੈਲੇਡਨ OPP ਨੇ ਚਾਰਜ ਕੀਤਾ। G2 ਇਹਦੇ ਕੋਲ ਲਾਇਸੈਂਸ ਹੈ। ਇਹ ਦੱਸਿਆ ਰਿਹਾ ਵੀ 60 ਦੀ ਸਪੀਡ ਦੇ ਵਿੱਚ ਇਹ 152 ਕਿਲੋਮੀਟਰ ਦੀ ਸਪੀਡ ਨਾਲ ਜਾ ਰਿਹਾ ਸੀ। ਮੇਫੀਲਡ ਤੇ ਡਿਕਸੀ ਦੇ ਲਾਗੇ ਦਾ ਇਨਸੀਡੈਂਟ ਹੈ। ਤੇ ਉਹ ਤੁਸੀਂ ਹੁਣ ਆਪ ਹਿਸਾਬ ਲਾ ਲਓ ਵੀ 60 ਦਾ ਜ਼ੋਨ ਸੀਗਾ ਤੇ 152 ਦੇ ਉੱਪਰ ਇਹ ਜਾ ਰਿਹਾ ਸੀ। ਆਲਮੋਸਟ ਤੁਸੀਂ ਲਾ ਲਓ ਵੀ 2.5 ਗੁਣਾ ਸਪੀਡ ਦੇ ਉੱਪਰ ਜਾ ਰਿਹਾ ਸੀਗਾ। G2 ਇਹਦੇ ਕੋਲ ਲਾਇਸੈਂਸ ਸੀਗਾ। ਤਾਂ OPP ਦੀ ਗੱਲਬਾਤ ਕਰੀਏ ਤੇ ਜਨਵਰੀ 5 ਨੂੰ ਇਹਨਾਂ ਵੱਲੋਂ ਇੱਕ ਇਹ ਜਿਹੜਾ ਡਰਾਈਵਰ ਸੀਗਾ ਜਿਹਦੇ ਕੋਲ ਹੈਂਡਗਨ ਸੀਗੀ, ਸੋ QEW Niagara bond ਦੇ ਉੱਪਰ ਇਸ ਨੂੰ ਗ੍ਰਿਫਤਾਰ ਕੀਤਾ। QEW ਗੈਲਨਡੇਲ ਦੇ ਉੱਪਰ ਇਹ ਗ੍ਰਿਫਤਾਰੀ ਹੋਈ ਹੈ। ਸੋ ਜਿਹੜਾ ਆਉਣ ਵਾਲੇ ਹੋਰ ਗੱਡੀਆਂ ਦੇ ਉੱਪਰ ਗਨ ਤਾਨ ਰਿਹਾ ਸੀ, ਤਾਂ ਇਹਦੇ ਕੋਲੋਂ ਪਤਾ ਲੱਗਾ ਆ ਕਿ ਗਨ ਜਿਹੜੀ ਆ ਇਹਦੇ ਕੋਲੋਂ ਸੀਜ਼ ਕੀਤੀ ਗਈ। ਤੇ ਨਾਲ FBI ਜਿਹੜੀ ਆ ਉਹ ਇਸ ਚੀਜ਼ ਦੀ ਵੀ ਹੁਣ ਇਨਵੈਸਟੀਗੇਸ਼ਨ ਕਰੇਗੀ ਕਿ ਜਿਸ ਵਿਅਕਤੀ ਵੱਲੋਂ ਇਹ ਉੱਥੇ ਨਿਊ ਆਰਲੀਨਸ ਦੇ ਵਿੱਚ ਹਮਲਾ ਕੀਤਾ ਗਿਆ ਸੀ, ਗੱਡੀ ਜਿਹੜੀ ਸੀ ਚਾੜ੍ਹ ਦਿੱਤੀ ਗਈ ਸੀ, ਇਹ ਸ਼ਮਸੂਦੀਨ ਜਾਬਰ। ਸੋ ਉਹਦੇ ਬਾਰੇ ਖਬਰ ਆਈ ਹੈ ਕਿ ਉਹਦੇ ਵੱਲੋਂ Ontario ਦੇ ਵਿੱਚ ਜੁਲਾਈ 2023 ਦੇ ਵਿੱਚ Ontario ਵੀ ਇਹ ਵਿਅਕਤੀ ਆਇਆ ਸੀਗਾ, ਵੀ ਕਿਸ ਕੰਮ ਲਈ ਆਇਆ, ਕਿਤੇ Ontario ਦੇ ਵਿੱਚ ਆ ਕੇ ਤਾਂ ਨਹੀਂ ਉਹਦਾ ਮਨ ਬਦਲਿਆ। ਸੋ ਇਸ ਚੀਜ਼ਾਂ ਦੀ ਜਿਹੜੀ FBI ਵੱਲੋਂ ਵੀ ਆਉਣ ਵਾਲੇ ਸਮੇਂ 'ਚ ਇਨਵੈਸਟੀਗੇਸ਼ਨ ਕੀਤੀ ਜਾਊਗੀ ਜੀ।
ਬਹੁਤ ਬਹੁਤ ਧੰਨਵਾਦ ਪੈਣ ਸਾਹਿਬ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ।